ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕਈ ਸੰਗਤਾਂ ਦੇ ਮੈਸੇਜ ਆਏ ਸਨ ਕਿ ਅਖੰਡ ਪਾਠ ਸਾਹਿਬ ਵੇਲੇ ਜਾਂ ਸ੍ਰੀ ਸਹਿਜ ਪਾਠ ਰੱਖਣ ਵੇਲੇ ਕੁੰਭ, ਧੂਪ, ਕੁੰਭ, ਨਾਰੀਅਲ ਤੇ ਜੋਤ ਕਿਉਂ ਲਾਈ ਜਾਂਦੀ ਹੈ। ਵੈਸੇ ਸੰਗਤ ਦੀ ਇਹਨਾਂ ਦੇ ਪਰਥਾਏ ਕਈਆਂ ਮਹਾਂਪੁਰਸ਼ਾਂ ਨੇ, ਕਈ ਵਿਦਵਾਨਾਂ ਨੇ ਆਪੋ ਆਪਣੇ ਵਿਚਾਰ ਦੱਸੇ ਨੇ ਕਿ ਜੋ ਪੁਰਾਤਨ ਮਰਿਆਦਾ ਗੁਰੂ ਸਾਹਿਬਾਨ ਦੇ ਸਮੇਂ ਤੋਂ ਚੱਲੀ ਆ ਰਹੀ ਹੈ। ਤੇ ਕਈ ਵਾਰ ਸੰਗਤ ਜੀ ਕੀ ਹੁੰਦਾ ਕਿ ਆਪਾਂ ਕਿਸੇ ਦੀ ਉਦਾਹਰਨ ਦੇ ਕਰਕੇ ਸਮਝਾਉਣਾ ਕਰਦੇ ਹਾਂ, ਪਰ ਜਿਹੜਾ ਤਰਕਵਾਦੀ ਇਨਸਾਨ ਹੁੰਦਾ ਹੈ ਉਹਨੇ ਤਰਕ ਕਰਨੀ ਹੁੰਦੀ ਹੈ, ਹਰੇਕ ਗੱਲ ਤੇ ਹਰੇਕ ਮਰਿਆਦਾ ਤੇ ਤਰਕ ਕਰਨੀ ਹੁੰਦੀ ਹੈ। ਸੋ ਅੱਜ ਆਪਾਂ ਕੁੰਭ, ਜੋਤ, ਨਾਰੀਅਲ ਤਿੰਨਾਂ ਦੀ ਗੱਲ ਕਰਨੀ ਹੈ। ਕੁੰਭ ਸੰਗਤ ਜੀ ਘੜਾ ਜੋ ਆਪਾਂ ਅਖੰਡ ਪਾਠ ਸਾਹਿਬ ਵੇਲੇ ਜਾਂ ਸਾਹਿਬ ਪਾਠ ਰੱਖਣ ਵੇਲੇ ਘੜਾ ਰੱਖਦੇ ਉਹਦੇ ਵਿੱਚ ਜਲ ਪਾਉਣੇ ਹਾਂ। ਪੁਰਾਤਨ ਸਮਿਆਂ ਦੇ ਵਿੱਚ ਕੀ ਸੀ ਸੰਗਤ ਜੀ, ਜੋ ਆਮ ਵਿਦਵਾਨਾਂ ਦੇ ਵਿਚਾਰ ਨੇ, ਉਹ ਕਹਿੰਦੇ ਕਿ ਪਾਣੀ ਬਹੁਤ ਘੱਟ ਹੁੰਦਾ ਸੀ, ਲੋਕ ਖੂਹਾਂ ਤੋਂ ਲੈ ਕੇ ਆਉਂਦੇ ਸਨ। ਅੱਜ ਕੱਲ੍ਹ ਜੋ ਜਿਵੇਂ ਘਰ ਘਰ ਟੂਟੀਆਂ ਲੱਗੀਆਂ, ਇਸ ਤਰ੍ਹਾਂ ਟੂਟੀਆਂ ਜਾਂ ਨਲਕੇ ਨਹੀਂ ਸਨ, ਖੂਹਾਂ ਤੋਂ ਪਾਣੀ ਲੈ ਕੇ ਆਉਂਦੇ ਸਨ। ਇਸ ਕਰਕੇ ਦੂਰ ਖੂਹ ਖੂਹ ਨੂੰ ਸਮਝ ਕਰਕੇ ਕੋਲ ਘੜਾ ਭਰ ਕੇ ਪਾਣੀ ਦਾ ਰੱਖ ਲੈਂਦੇ ਸਨ ਹੱਥ ਪੈਰ ਧੋਣ ਵਾਸਤੇ। ਸੋ ਸੰਗਤ ਜੀ ਚਲੋ ਮੰਨ ਲੈਂਦੇ ਆ ਕਿ ਖੂਹ ਦੂਰ ਹੋਣਗੇ ਜਾਂ ਉਦੋਂ ਪਾਣੀ ਘੱਟ ਸਨ ਤੇ ਲੋਕ ਹੱਥ ਧੋਣ ਵਾਸਤੇ ਘੜਾ ਕੋਲ ਰੱਖ ਲੈਂਦੇ ਸਨ, ਪਰ ਜੇ ਹੱਥ ਪੈਰ ਧੋਣ ਵਾਸਤੇ ਕੋਲ ਘੜਾ ਭਰ ਕੇ ਰੱਖਦੇ ਸਨ, ਖੂਹ ਦੂਰ ਸਨ, ਫਿਰ ਉਹ ਸਿੱਖ ਜਿਹੜੇ ਉਹ ਗ੍ਰੰਥੀ ਸਿੰਘ, ਪਾਠੀ ਸਿੰਘ ਜਿਹੜੇ ਪਾਠ ਕਰਦੇ ਸਨ, ਉਸ ਸਮੇਂ ਦੀ ਗੱਲ ਹੈ, ਫਿਰ ਉਹ ਇਸ਼ਨਾਨ ਕਿਵੇਂ ਕਰਦੇ ਸਨ ਜੇ ਪਾਣੀ ਘੱਟ ਸੀ, ਜੇ ਦੂਰ ਸਨ? ਜੇ ਆਪਾਂ ਇਸ਼ਨਾਨ ਵੀ ਕਰ ਸਕਦੇ ਹਾਂ ਸੰਗਤ ਜੀ, ਤੇ ਹੱਥ ਪੈਰ ਧੋਣ ਵਾਸਤੇ ਪਾਣੀ ਨਹੀਂ ਆਪਾਂ ਨੂੰ ਮਿਲ ਸਕਦਾ, ਇਸ਼ਨਾਨ ਵਾਸਤੇ ਆਪਾਂ ਨੂੰ ਮਿਲ ਸਕਦਾ। ਜਦੋਂ ਸੰਗਤ ਜੀ ਆਪਾਂ ਕੁੰਭ ਬਾਣੀ ਪੜ੍ਹਨ ਵੇਲੇ ਕੋਲ ਰੱਖਦੇ ਹਾਂ, ਜਲ ਰੱਖਦੇ ਹਾਂ, ਤੇ ਜਲ ਦੇ ਉੱਤੇ ਜਿਹੜੀ ਬਾਣੀ ਦਾ ਅਸਰ ਹੈ ਛੇਤੀ ਹੁੰਦਾ, ਸਭ ਤੋਂ ਵੱਧ ਛੇਤੀ ਅਸਰ ਪਾਣੀ ਤੇ ਹੁੰਦਾ, ਜਲ ਤੇ ਹੁੰਦਾ। ਤੇ ਉਹ ਜਲ ਫਿਰ ਜਲ ਨਹੀਂ ਰਹਿ ਜਾਂਦਾ, ਉਹ ਅੰਮ੍ਰਿਤ ਬਣ ਜਾਂਦਾ ਹੈ। ਜਦੋਂ ਪੰਜ ਪਿਆਰੇ ਸਾਹਿਬਾਨ ਅੰਮ੍ਰਿਤ ਦੀ ਦਾਤ ਤਿਆਰ ਕਰਦੇ ਨੇ, ਅੰਮ੍ਰਿਤ ਉਹ ਜਲ ਨੂੰ ਲੈ ਕੇ ਤੇ ਸੰਗਤ ਜੀ ਜਦੋਂ ਬਾਣੀ ਪੜ੍ਹਦੇ ਨੇ ਉਸ ਤੋਂ ਬਾਅਦ ਉਹ ਅੰਮ੍ਰਿਤ ਬਣ ਜਾਂਦਾ ਹੈ।
ਜਲ ਦੇ ਉੱਤੇ ਛੇਤੀ ਅਸਰ ਹੁੰਦਾ ਹੈ। ਹੁਣ ਕਈਆਂ ਦੇ ਸਵਾਲ ਸੀ ਕਿ ਪੁਰਾਣੇ ਸਮਿਆਂ ਦੇ ਵਿੱਚ ਲਾਈਟ ਨਹੀਂ ਹੁੰਦੀ ਸੀ ਤੇ ਲੋਕ ਉਦੋਂ ਦੀਵੇ ਜਗਾਉਂਦੇ ਸਨ ਤੇ ਦੀਵੇ ਜਗਾ ਕੇ, ਲਾਲਟੈਨ ਜਗਾ ਕੇ ਪਾਠ ਕਰਦੇ ਸਨ ਤੇ ਘੜਾ ਕੋਲ ਤਾਂ ਰੱਖਦੇ ਸਨ ਕਿ ਕਿਤੇ ਅੱਗ ਨਾ ਲੱਗ ਜਾਵੇ ਤੇ ਉਹ ਫਿਰ ਘੜੇ ਦੇ ਨਾਲ ਬੁਝਾ, ਪਾਣੀ ਦੇ ਨਾਲ ਬੁਝਾ ਸਕਦੇ ਸਨ, ਇਹ ਤਾਂ ਰੱਖਦੇ ਸਨ। ਪਰ ਸੰਗਤ ਜੀ ਮੰਨ ਲੈਂਦੇ ਕਿ ਉਸ ਸਮੇਂ ਲਾਈਟ ਨਹੀਂ ਹੁੰਦੀ ਸੀ ਤੇ ਲੋਕ ਅੱਗ ਬੁਝਾਉਣ ਵਾਸਤੇ ਪਾਣੀ ਵਰਤਦੇ ਸਨ ਜਾਂ ਰੱਖ ਲੈਂਦੇ ਸਨ। ਪਰ ਸੰਗਤ ਜੀ ਅੱਗ ਤਾਂ ਅੱਜ ਵੀ ਲੱਗ ਰਹੀ ਹੈ। ਅੱਜ ਵੀ ਕਈ ਥਾਵਾਂ ਤੇ ਅੱਗ ਲੱਗੀ ਹੈ, ਜਦੋਂ ਪਾਠ ਆਰੰਭ ਹੁੰਦੇ ਨੇ, ਰੱਖੇ ਹੁੰਦੇ ਨੇ, ਸਰੂਪ ਅਗਨ ਭੇਟ ਵੀ ਹੋ ਜਾਂਦੇ ਨੇ। ਕਿਉਂਕਿ ਅੱਜ ਕਈ ਵਾਰ ਤਾਰਾਂ ਜੁੜ ਜਾਂਦੀਆਂ ਕਰੰਟ ਦੇ ਵਿੱਚ ਕਈ ਵਾਰ ਤੇ ਲਾਈਟ ਉਹ ਅੱਗ ਲੱਗਣ ਦੇ ਕਾਰਨ ਸੰਗਤ ਜੀ ਸਰੂਪ ਅਗਨ ਭੇਟ ਕਈ ਥਾਂ ਤੇ ਹੋਏ ਨੇ। ਅੱਗ ਤਾਂ ਅੱਜ ਵੀ ਲੱਗ ਰਹੀ ਹੈ। ਇਹ ਸੰਗਤ ਜੀ ਸਾਰੇ ਜਿਹੜੇ ਵਹਿਮ ਆਪਾਂ ਗਾਂਹ ਦੀ ਗਾਂਹ ਜਿਵੇਂ ਕਿਸੇ ਤੋਂ ਸੁਣਾਂਗੇ, ਗਾਂਹ ਦੀ ਗਾਂਹ ਵਹਿਮ ਪਾਉਂਦਾ। ਪੁਰਾਤਨ ਆਪਾਂ ਜੇ ਸੰਤ ਗਿਆਨੀ ਗੁਰਬਚਨ ਸਿੰਘ ਖਾਲਸਾ ਭਿੰਡਰਾਂ ਵਾਲੇ, ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਸੰਤ ਗਿਆਨੀ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲੇ, ਸੰਤ ਗਿਆਨੀ ਬਾਬਾ ਮੋਹਨ ਸਿੰਘ ਜੀ ਭਿੰਡਰਾਂ ਵਾਲੇ, ਸੰਤ ਗਿਆਨੀ ਸੁੰਦਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਤੁਸੀਂ ਇਹਨਾਂ ਦੇ ਜਿਹੜੇ ਵਿਚਾਰ ਨੇ, ਇਹਨਾਂ ਦੀ ਸਾਰੀ ਕਥਾ YouTube ਉੱਤੇ ਪਈਆਂ ਹੋਈਆਂ, ਤੁਸੀਂ ਸੁਣੋਗੇ। ਉਹਨਾਂ ਨੇ ਦੱਸਿਆ ਕਿ ਜਦੋਂ ਇਹ ਮਰਿਆਦਾ ਹੈ, ਕੁੰਭ ਰੱਖਦੇ ਆ, ਜਦੋਂ ਬਾਣੀ ਪੜ੍ਹਦੇ ਆ ਸਿੰਘ ਪੰਜ ਸਾਹਿਬਾਨ ਗ੍ਰੰਥੀ ਸਿੰਘ, ਉਹ ਬਾਣੀ ਦਾ ਜਿਹੜਾ ਅਸਰ ਹੈ ਛੇਤੀ ਪਾਣੀ ਤੇ ਹੁੰਦਾ, ਜਲ ਤੇ ਹੁੰਦਾ ਹੈ। ਤੇ ਉਹ ਜਲ ਆਪਾਂ ਸੰਗਤ ਜੀ ਕੀ ਕਰਨਾ ਹੈ, ਕਈ ਸੰਗਤਾਂ ਘਰੇ ਉਹ ਮਤਲਬ ਕਿ ਛਿੜਕਾਅ ਦੇ ਦਿੰਦੀਆਂ, ਘਰੇ ਛਿੜਕਾਅ ਨਹੀਂ ਦੇਣਾ ਉਹ ਜਲ ਦਾ, ਉਹ ਜਲ ਨੂੰ ਛਕਣਾ ਹੈ। ਉਹ ਜਲ ਅੰਮ੍ਰਿਤ ਵਾਸਤੇ ਵੀ ਵਰਤਿਆ ਜਾ ਸਕਦਾ ਹੈ, ਅੰਮ੍ਰਿਤ ਛਕਾਉਣ ਵਾਸਤੇ। ਅੰਮ੍ਰਿਤ ਜਦੋਂ ਤਿਆਰ ਕਰਨਾ ਪੰਜਾਂ ਪਿਆਰਿਆਂ ਨੇ, ਉਹਨੂੰ ਵਰਤ ਸਕਦੇ ਨੇ। ਤੇ ਉਹ ਜਲ ਸੰਗਤ ਜੀ ਜਿਹੜਾ ਅੰਮ੍ਰਿਤ ਬਣ ਗਿਆ, ਉਹ ਪਰਿਵਾਰ ਨੇ ਜੀਆਂ ਨੇ ਛਕਣਾ ਹੈ, ਵਿਹੜੇ ਦੇ ਵਿੱਚ ਛਿੜਕਾ ਨਹੀਂ ਦੇਣਾ ਉਸਦਾ, ਇਹ ਧਿਆਨ ਰੱਖਣਾ। ਦੂਜੀ ਜੋਤ, ਜੋਤ ਜਦੋਂ ਲਾਈ ਜਾਂਦੀ ਸੰਗਤ, ਦੇਸੀ ਘਿਓ ਦੀ ਜੋਤ ਲਾਈ ਜਾਂਦੀ, ਇਹਦੇ ਨਾਲ ਵਾਤਾਵਰਨ ਖੁਸ਼ਹਾਲ ਰਹਿੰਦਾ ਜੋ ਦੇਸੀ ਘਿਓ ਦੇ ਨਾਲ ਜਦੋਂ ਜੋਤ ਲਾਉਣੇ ਆ। ਤੇ ਹੁਣ ਕਈਆਂ ਦਾ ਇਹ ਸਵਾਲ ਹੁੰਦਾ ਹੈ ਕਿ ਮਰਿਆਦਾ ਦੇ ਵਿੱਚ, ਅਕਾਲ ਤਖਤ ਸਾਹਿਬ ਦੀ ਮਰਿਆਦਾ ਦੇ ਵਿੱਚ ਜੋਤ ਲਾਉਣੀ ਮਨਮਤ ਹੈ, ਜੋਤ ਬੰਦ ਕਰਵਾਈ ਹੋਈ ਹੈ। ਇੱਕ ਪਾਸੇ ਸੰਗਤ ਜੀ ਆਪਾਂ ਕਹਿ ਰਹੇ ਹਾਂ ਕਿ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਮੰਨੋ, ਇੱਕ ਪਾਸੇ ਕਹਿ ਰਹੇ ਹਾਂ ਕਿ ਜੋਤ ਮਨਮਤ ਹੈ। ਜੇ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੇ ਵਿੱਚ ਜੋਤ ਮਨਮਤ ਲਿਖੀ ਹੈ ਕਿ ਨਹੀਂ ਲਾਉਣੀ, ਫਿਰ ਸ੍ਰੀ ਹਰਿਮੰਦਰ ਸਾਹਿਬ ਜਾਓ ਤੇ ਉੱਥੇ ਜੋਤ ਜਗਦੀ ਹੁੰਦੀ, ਤੁਸੀਂ ਦਰਸ਼ਨ ਕਰੋਗੇ। ਫਿਰ ਉੱਥੇ ਕਿਉਂ ਲਾਈ ਜਾਂਦੀ ਹੈ? ਜੇ ਮਨਮਤ ਹੈ ਜੋਤ, ਫਿਰ ਕਿਉਂ ਲਾਈ ਜਾਂਦੀ ਹੈ? ਤੁਸੀਂ ਦਰਸ਼ਨ ਕੀਤੇ ਹੋਣਗੇ ਜਦੋਂ ਹਰਿਮੰਦਰ ਸਾਹਿਬ ਜਾਓਗੇ, ਸ੍ਰੀ ਦਰਬਾਰ ਸਾਹਿਬ ਜਾਓਗੇ, ਤੁਹਾਨੂੰ ਜੋਤ ਜਗਦੀ ਮਿਲੇਗੀ। ਫਿਰ ਉੱਥੇ ਕਿਉਂ ਲਾਈ ਜਾਂਦੀ ਜੇ ਮਨ ਮਤ ਹੈ?
ਜੋਤ ਸੰਗਤ ਜੀ ਵਾਤਾਵਰਨ ਨੂੰ, ਦੇਸੀ ਘਿਓ ਜਦੋਂ ਬਲਦਾ ਹੈ ਤੇ ਵਾਤਾਵਰਨ ਨੂੰ ਖੁਸ਼ਹਾਲ ਰੱਖਦਾ ਹੈ, ਇਸ ਕਰਕੇ ਜੋਤ ਲਾਈ ਜਾਂਦੀ। ਇਸ ਦੇ ਨਾਲ ਜਿਹੜਾ ਗਲਾ ਗ੍ਰੰਥੀ ਸਿੰਘ ਜਦੋਂ ਪੜ੍ਹਦਾ ਹੈ ਉਹਦੇ ਗਲੇ ਨੂੰ ਵੀ ਰਾਹਤ ਮਿਲਦੀ ਹੈ, ਤਾਂ ਜੋਤ ਲਾਈ ਜਾਂਦੀ ਹੈ। ਜੋਤ ਦੀ ਬਹੁਤ ਵੱਡੀ ਮਹਾਨਤਾ ਹੈ। ਪਰ ਤਰਕਵਾਦੀ ਨੇ ਤਰਕ ਕਰੀ ਜਾਣੀ ਹੈ ਕਿ ਅਕਾਲ ਤਖਤ ਸਾਹਿਬ ਤੇ ਮਰਿਆਦਾ ਪੜ੍ਹੋ ਜੀ, ਉਹਦੇ ਵਿੱਚ ਲਿਖੀ ਨਹੀਂ ਜੋਤ ਲਾਉਣੀ। ਫਿਰ ਅਕਾਲ ਤਖਤ ਸਾਹਿਬ ਉੱਥੇ ਹਰਿਮੰਦਰ ਸਾਹਿਬ ਕਿਉਂ ਲਾਈ ਜਾਂਦੀ ਹੈ? ਉੱਥੇ ਜੋਤ ਜਗਦੀ, ਤੁਸੀਂ ਜਦੋਂ ਜਾਓਗੇ ਦਰਸ਼ਨ ਕਰੋਗੇ ਤੁਹਾਨੂੰ ਪਤਾ ਲੱਗੇਗਾ। ਤੀਜੀ ਗੱਲ ਆ ਗਈ ਨਾਰੀਅਲ। ਨਾਰੀਅਲ ਆਪਾਂ ਸੰਗਤ ਜੀ ਰੱਖਦੇ ਹਾਂ ਸ੍ਰੀ ਅਖੰਡ ਪਾਠ ਸਾਹਿਬ ਸਮੇਂ ਜਾਂ ਸਹਿਜ ਪਾਠ ਰੱਖਦੇ ਜਦੋਂ। ਹੁਣ ਨਾਰੀਅਲ ਰੱਖਣਾ ਸੰਗਤ ਜੀ ਪਾਣੀ ਵਾਲਾ। ਜਦੋਂ ਆਪਾਂ ਲੈ ਕੇ ਆਵਾਂਗੇ ਬਾਜ਼ਾਰੋਂ, ਹਿਲਾਵਾਂਗੇ, ਉਹਦੇ ਵਿੱਚ ਪਾਣੀ ਖੜਕੇਗਾ, ਆਵਾਜ਼ ਆਵੇਗੀ, ਉਹ ਰੱਖਣਾ ਨਾਰੀਅਲ। ਸੁੱਕਾ ਨਾਰੀਅਲ ਅਖੰਡ ਪਾਠ ਸਾਹਿਬ ਪਾਠ ਦੇ ਸਮੇਂ ਨਹੀਂ ਰੱਖਣਾ, ਪਾਣੀ ਵਾਲਾ ਨਾਰੀਅਲ ਰੱਖਣਾ। ਇੱਕ ਹੁੰਦਾ ਹਰਾ, ਜਿਹਨੂੰ ਆਪਾਂ ਵਿੱਚ ਪੈ ਪਾ ਕੇ ਪੀਂਦੇ, ਉਹ ਨਹੀਂ ਰੱਖਣਾ। ਜਿਹੜਾ ਸੰਗਤ ਜੀ ਉੱਤੋਂ ਭੂਰੇ ਰੰਗ ਦਾ ਹੁੰਦਾ ਹੈ, ਬਦਾਮੀ ਰੰਗ ਦਾ ਹੁੰਦਾ, ਉਹ ਨਾਰੀਅਲ ਰੱਖਣਾ ਹੈ ਤੇ ਉਹਦੇ ਵਿੱਚ ਖੜਕਾ ਕੇ ਵੇਖ ਲੈਣਾ ਉਹਦੇ ਵਿੱਚ ਪਾਣੀ ਹੈ ਜਾਂ ਨਹੀਂ। ਪਾਣੀ ਵਾਲਾ ਨਾਰੀਅਲ ਰੱਖਣਾ ਹੈ। ਤੇ ਕਈਆਂ ਦਾ ਸਵਾਲ ਸੀ ਕਿ ਜੇ ਨਾਰੀਅਲ ਅਖੰਡ ਪਾਠ ਸਾਹਿਬ ਕਰਦਿਆਂ, ਪਾਠ ਕਰਦਿਆਂ ਜੇ ਤਾਂ ਇਹ ਵਿੱਚੋਂ ਕਾਲਾ ਹੋ ਗਿਆ ਫਿਰ ਤਾਂ ਪਾਠ ਲੱਗੇਗਾ, ਪਾਠ ਸੰਪੂਰਨ ਹੋ ਜਾਏਗਾ, ਤੇ ਜੇ ਕਾਲਾ ਨਾ ਹੋਇਆ ਤੇ ਸੰਪੂਰਨ ਨਹੀਂ ਹੋਵੇਗਾ। ਨਹੀਂ ਸੰਗਤ ਜੀ, ਇਹ ਵਹਿਮ ਆ। ਪਾਠ ਮੰਨ ਲਓ ਆਪਾਂ ਪਾਠ ਰਖਾ ਲਿਆ, ਨਾਰੀਅਲ ਸੰਗਤ ਜੀ ਕਾਲਾ ਨਹੀਂ ਹੋਇਆ, ਮਤਲਬ ਕਾਲਾ ਹੋ ਗਿਆ, ਮੰਨ ਲਓ ਕਿ ਨਾਰੀਅਲ ਕਾਲਾ ਹੋ ਗਿਆ, ਵਿੱਚੋਂ ਸੜ ਗਿਆ, ਗਲ ਗਿਆ, ਪਾਠ ਆਪਾਂ ਸੁਣਿਆ ਨਹੀਂ, ਤੇ ਪਾਠ ਸੰਪੂਰਨ ਕਿਵੇਂ ਹੋਵੇਗਾ, ਕਿਵੇਂ ਲੱਗੇਗਾ ਪਾਠ? ਪਾਠ ਸੰਪੂਰਨ ਤਾਂ ਹੋਵੇਗਾ ਮਰਿਆਦਾ ਵਿੱਚ ਪਾਠ ਕੀਤਾ ਜਾਵੇ, ਮਰਿਆਦਾ ਦੇ ਨਾਲ ਸੁਣਿਆ ਜਾਵੇ, ਮਰਿਆਦਾ ਦੇ ਨਾਲ ਗ੍ਰੰਥੀ ਸਿੰਘਾਂ ਦੀ ਸੇਵਾ ਹੋ ਜਾਵੇ, ਪਾਠ ਫਿਰ ਸੰਪੂਰਨ ਹੁੰਦਾ, ਫਿਰ ਲੱਗਦਾ ਹੈ। ਕੱਲਾ ਨਾਰੀਅਲ ਇਸ ਵਿੱਚੋਂ ਸੜ ਜਾਣਾ ਕਾਲਾ ਹੋਣ ਦੇ ਨਾਲ, ਕਾਲਾ ਤਾਂ ਹੋਵੇਗਾ ਸੰਗਤ ਜੀ ਜੇ ਆਪਾਂ ਸੁੱਕਾ ਲੈ ਕੇ ਆਵਾਂਗੇ। ਜਿਹੜਾ ਪਹਿਲਾਂ ਹੀ ਖਰਾਬ ਹੈ ਆਪਾਂ ਉਹ ਪਹਿਲਾਂ ਖਰਾਬ ਵਿੱਚ ਰੱਖ ਦਿੰਦੇ ਤੇ ਉਹ ਵਿੱਚੋਂ ਕਾਲਾ ਜਾਂ ਖਰਾਬ ਹੋ ਜਾਂਦਾ ਹੈ। ਨਾਰੀਅਲ ਹਿਲਾ ਕੇ ਲਿਆਉਣਾ, ਜਦੋਂ ਲਵਾਂਗੇ ਹਿਲਾ ਕੇ ਵੇਖਣਾ ਹੈ ਵਿੱਚ ਪਾਣੀ ਹੈ ਜਾਂ ਨਹੀਂ। ਜਦੋਂ ਭੋਗ ਪੈਂਦਾ ਸੰਪੂਰਨਤਾ ਹੁੰਦੀ ਸੰਗਤ ਜੀ, ਨਾਰੀਅਲ ਨੂੰ ਭੰਨ ਕੇ ਵਿੱਚੋਂ ਜਲ ਤੇ ਜਿਹੜਾ ਗਿਰੀ ਹੁੰਦੀ ਪਰਿਵਾਰ ਵਿੱਚ ਵੰਡ ਕੇ ਛਕ ਲੈਣੀ ਚਾਹੀਦੀ ਹੈ। ਹੁਣ ਕਈਆਂ ਦਾ ਇਹ ਸਵਾਲ ਕਿ ਇਹ ਨਾਰੀਅਲ ਜਿਹੜਾ ਬਾਹਮਣਾਂ ਦਾ ਪਖੰਡ ਆ, ਨਹੀਂ ਰੱਖਣਾ ਚਾਹੀਦਾ, ਇਹ ਮਰਿਆਦਾ ਦੇ ਵਿੱਚ ਕਹਿੰਦੇ ਲਿਖਿਆ ਹੈ, ਨਹੀਂ ਰੱਖਣਾ ਚਾਹੀਦਾ। ਸੰਗਤ ਜੀ, ਜੇ ਨਾਰੀਅਲ ਬ੍ਰਾਹਮਣਾਂ ਦਾ ਹੈ, ਰੱਖਣਾ ਪਖੰਡ ਹੈ, ਤੁਹਾਡੀ ਗੱਲ ਮੰਨ ਲੈਂਦੇ ਹਾਂ ਕਿ ਇਹ ਪਖੰਡ ਹੈ। ਫਿਰ ਦਸੇ ਗੁਰੂ ਜਦੋਂ ਗੁਰਤਾ ਗੱਦੀ ਦਿੰਦੇ ਸੀ, ਪੰਜ ਪੈਸੇ ਨਾਰੀਅਲ ਦਿੰਦੇ ਸੀ, ਕੀ ਮਤਲਬ ਕਿ ਉਹ ਫਿਰ ਪਖੰਡ ਕਰਦੇ ਰਹੇ ਆ? ਜੇ ਇਹ ਬਾਹਮਣਾਂ ਦਾ ਨਾਰੀਅਲ ਹੈ, ਪਖੰਡ ਰੱਖਣਾ, ਫਿਰ ਉਹ ਕੀ ਦਸ ਗੁਰੂ ਪਖੰਡ ਕਰਦੇ ਰਹੇ ਆ? ਇਸ ਕਰਕੇ ਇਹ ਸੰਗਤ ਜੀ ਸ਼ੁੱਧ ਫਲ ਹੈ, ਸ਼ੁੱਧ।
ਸ਼ੁੱਧ ਫਲ ਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਪਹਿਲਾਂ ਵਰਤਿਆ, ਸਭ ਤੋਂ ਪਹਿਲਾਂ ਇਸ ਫਲ ਨੂੰ, ਕਿਉਂਕਿ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਜਦੋਂ ਗੁਰਤਾ ਗੱਦੀ ਦਿੱਤੀ, ਪੰਜ ਪੈਸੇ ਨਾਰੀਅਲ ਦੇ ਕੇ ਦਿੱਤੀ। ਇਸ ਕਰਕੇ ਨਾਰੀਅਲ ਰੱਖਣਾ ਸ੍ਰੀ ਅਖੰਡ ਪਾਠ ਸਾਹਿਬ ਤੇ ਜ਼ਰੂਰੀ ਹੈ। ਸਹਿ ਪਾਠ ਰੱਖਦੇ ਤਾਂ ਵੀ ਜ਼ਰੂਰੀ ਹੈ, ਤੇ ਉਸ ਤੋਂ ਭੋਗ ਤੋਂ ਬਾਅਦ ਇਸ ਨੂੰ ਛਕ ਲੈਣਾ। ਸਾਰੀ ਸੰਗਤ ਵਿੱਚ ਜਿਹਦਾ ਪਰਿਵਾਰ ਸਾਰਾ ਬੈਠਾ ਹੈ, ਭੰਨ ਕੇ ਜਲ ਛਕੋ ਤੇ ਵਿੱਚੋਂ ਜਿਹੜਾ ਗਿਰੀ ਨਿਕਲਦੀ ਉਹ ਛਕੋ। ਨਾਰੀਅਲ ਸ਼ੁੱਧਤਾ ਦਾ ਫਲ ਹੈ, ਇਹ ਕਿਸੇ ਬਾਹਮਣ ਦਾ ਨਹੀਂ ਹੈ। ਤੇ ਧਿਆਨ ਰੱਖਣਾ ਕਿ ਕੁੰਭ, ਜੋਤ, ਨਾਰੀਅਲ ਆਪ ਜੀ ਨਾਲ ਆਪਾਂ ਵਿਚਾਰ ਸਾਂਝੇ ਕੀਤੇ ਨੇ, ਕਿਉਂ ਰੱਖਣੇ ਨੇ। ਸੋ ਸੰਗਤ ਜੀ, ਵੀਡੀਓ ਨੂੰ ਕਰਿਓ ਸ਼ੇਅਰ। ਇਸੇ ਚੈਨਲ ਤੇ ਗੁਰਬਾਣੀ ਦੀ ਲੜੀਵਾਰ ਸੰਥਿਆ ਚੱਲ ਰਹੀ ਹੈ, ਪਲੇਲਿਸਟ ਵਿੱਚ ਸਾਰੀ ਸੰਥਿਆ ਪਈ ਹੈ। ਸੰਗਤ ਜੀ, ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।